Sarbjit sangrurvi ਦੀ ਰਚਨਾ। ਲੱਗਦੀ ਸੱਟ ਜੇ ਤੈਨੂੰ ਤਾਂ, ਲੱਗਦੀ ਸੱਟ ਜੇ ਤੈਨੂੰ ਤਾਂ, ਕਰਾ ਝੱਟ ਇਲਾਜ ਲੈਂਦੇ। ਲੱਗਦੀ ਸੱਟ ਜੇ ਤੈਨੂੰ ਤਾਂ, ਕਰਾ ਝੱਟ ਇਲਾਜ ਲੈਂਦੇ। ਭੱਜੇ ਆਉਣਾ ਸੀ ਅਸਾਂ ਨੇ ਸੰਗਰੂਰ ਵੀ, ਭੱਜੇ ਆਉਣਾ ਸੀ ਅਸਾਂ ਨੇ ਸੰਗਰੂਰ ਵੀ, ਜੇ ਮਾਰ ਕਦੇ ਆਵਾਜ਼ ਲੈਂਦੇ, ਜੇ ਮਾਰ ਕਦੇ ਆਵਾਜ਼ ਲੈਂਦੇ। ਮੈਂ ਝੱਲਾ ਗੱਲਾਂ ਦਿਲ ਤੇ ਲਾ ਬੈਠਾ, ਜੋ ਨੀ ਕਰਦੀ ਪਿਆਰ ਮੈਨੂੰ, ਉਸ ਲਈ ਖੁਦ ਨੂੰ ਮੁਕਾ ਬੈਠਾ, ਉਸ ਲਈ ਖੁਦ ਨੂੰ ਮੁਕਾ ਬੈਠਾ।